ਪੰਜਾਬ ਦੇ ਵਿੱਚ ਜੇਕਰ ਘੱਗਰ ਦਰਿਆ ਦੀ ਗੱਲ ਕਰੀਏ ਤੇ ਘੱਗਰ ਦਰਿਆ ਨੂੰ ਲੈ ਕੇ ਲੋਕਾਂ ਦੇ ਚਿਹਰੇ ਉਦਾਸ ਨੇ, ਲੋਕਾਂ ਦੇ ਵਿੱਚ ਅਜੇ ਵੀ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਲੋਕ ਚਿੰਤਾ ਦੇ ਵਿੱਚ ਨਜ਼ਰ ਆ ਰਹੇ ਨੇ ਕਿਉਂਕਿ ਜਦੋਂ ਵੀ ਦਰਿਆ ਦੇ ਵਿੱਚ ਘੱਗਰ ਖਾਸ ਕਰਕੇ, ਕਿਉਂਕਿ ਜਿਹੜਾ ਕਿ ਪਟਿਆਲੇ ਏਰੀਏ ਨੂੰ, ਸੰਗਰੂਰ ਏਰੀਏ ਏਰੀਏ ਨੂੰ ਅਤੇ ਨਾਲ ਲੱਗਦੇ ਜਿੰਨੇ ਵੀ ਏਰੀਏ ਹੈ, ਜਦੋਂ ਘੱਗਰ ਦਾ ਦਰਿਆ 'ਚ ਪਾਣੀ ਵੱਧਦਾ ਹੈ, ਘੱਗਰ ਦੇ ਦਰਿਆ 'ਚ ਪਾਣੀ ਵੱਧਦਾ ਹੈ ਤੇ ਲੋਕਾਂ ਦੀਆਂ ਜਿਹੜੀਆਂ ਚਿੰਤਾਵਾਂ ਨੇ ਉਹ ਉਸੇ ਤਰ੍ਹਾਂ ਹੀ ਫੈਲ ਜਾਂਦੀਆਂ ਨੇ। ਔਰ ਹੁਣ ਲੋਕ ਇਸ ਕਦਰ ਡਰੇ ਹੋਏ ਨੇ, ਸਹਿਮੇ ਹੋਏ ਨੇ ਕਿ ਲੋਕ ਰਾਤ ਨੂੰ ਟੋਲੀਆਂ ਦੇ ਰੂਪ ਦੇ ਵਿੱਚ ਮਤਲਬ ਇੱਕ ਦੂਜੇ ਦੀ ਰਾਖੀ ਕਰ ਰਹੇ ਨੇ ਔਰ ਘੱਗਰ ਦੇ ਉੱਪਰ ਚੱਕਰ ਲਗਾ ਰਹੇ ਨੇ ਬਾਰ-ਬਾਰ ਕਿ ਲੈਵਲਿੰਗ ਕੀ ਹੈ ਪਾਣੀ ਦੀ। ਲੇਕਿਨ ਪਾਣੀ ਹੈ ਕਿ ਦਿਨੋਂ ਦਿਨ ਜਿਹੜਾ ਹੈ ਉਹ ਵੱਧਦਾ ਜਾ ਰਿਹਾ ਹੈ ਔਰ ਪਾਣੀ ਵਧਣ ਦੇ ਨਾਲ ਲੋਕਾਂ ਦੇ ਜਿਹੜੇ ਚਿਹਰੇ ਨੇ ਉਹ ਵੀ ਉਦਾਸ ਨੇ। ਮਾਲ ਡੰਗਰ, ਆਪਣਾ ਸਾਜੋ ਸਮਾਨ ਬੰਦਾ ਲਿਜਾਵੇ ਤਾਂ ਕਿੱਥੇ ਲਿਜਾਵੇ? ਹਾਲਾਂਕਿ ਪ੍ਰਸ਼ਾਸਨ ਦੀ ਆਪਾਂ ਗੱਲ ਕਰੀਏ ਤੇ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ ਔਰ ਪੰਜਾਬ ਸਰਕਾਰ ਨੇ ਨੰਬਰ ਵੀ ਜਾਰੀ ਕਰ ਦਿੱਤੇ ਨੇ ਕਿ ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਹੈ ਤੇ ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ, ਕੰਟਰੋਲ ਰੂਮ ਦੇ ਵਿੱਚ ਜਿਹੜੀ ਜਾਣਕਾਰੀ ਹੈ ਤੁਸੀਂ ਲੈ ਸਕਦੇ ਹੋ। ਲੇਕਿਨ ਉਸ ਦੇ ਬਾਵਜੂਦ ਉਸ ਦੇ ਬਾਵਜੂਦ ਜੇ ਲੋਕ ਚਿੰਤਾ ਤੋਂ ਮੁਕਤ ਹੋਣ ਤਾਂ ਕਿਵੇਂ ਹੋਣ? ਹੁਣ ਦੇਖੋ, ਕੁਛ ਇੱਕ ਇਲਾਕੇ ਨੇ, ਖਾਸ ਕਰਕੇ ਮੂਨਕ ਤੇ ਖਨੌਰੀ ਦੇ ਇਲਾਕੇ ਦੇ ਵਿੱਚ ਲੋਕ ਜਿਹੜੇ ਨੇ ਉਹਨਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਲੋਕ ਜਿਹੜੇ ਡਰੇ ਡਰੇ ਹੋਏ ਲੱਗ ਰਹੇ ਨੇ ਔਰ ਫੋਨ ਨੰਬਰ ਤੇ ਇੱਕ ਦੂਜੇ ਦੇ ਨਾਲ ਸੰਪਰਕ ਦੇ ਵਿੱਚ ਰਹਿ ਰਹੇ ਨੇ। ਔਰ ਇਸੇ ਤਰ੍ਹਾਂ ਹੀ ਹੈ ਜੀ ਮਕਰੋੜ ਸਾਹਿਬ, ਜਿਹੜੇ ਕਿ ਸੰਗਰੂਰ ਦਾ ਇੱਕ ਪਿੰਡ ਹੈ, ਉੱਥੇ ਦੇ ਲੋਕ ਰਾਤ ਨੂੰ ਪਹਿਰਾ ਦਿੰਦੇ ਨੇ ਔਰ ਘੱਗਰ ਦਰਿਆ ਦੇ ਉੱਪਰ ਚੱਕਰ ਮਾਰ-ਮਾਰ ਕੇ ਆਉਂਦੇ ਨੇ ਕਿ ਪਾਣੀ ਦਾ ਲੈਵਲ ਡਾਊਨ ਹੋਇਆ ਜਾਂ ਨਹੀਂ ਹੋਇਆ। ਲੇਕਿਨ ਜਦੋਂ ਪਤਾ ਲੱਗਦਾ ਕਿ ਪਾਣੀ ਦਾ ਲੈਵਲ ਜਿਹੜਾ ਵਧਿਆ ਹੈ, ਉਸ ਨੂੰ ਲੈ ਕੇ ਫਿਰ ਉਹ ਚਿੰਤਾ ਜ਼ਿਆਦਾ ਵੱਧ ਜਾਂਦੀ ਹੈ। ਜੇ ਦੂਜੇ ਪਾਸੇ ਆਪਾਂ ਬਿਆਸ ਦਰਿਆ ਦੀ ਗੱਲ ਕਰੀਏ ਤੇ ਬਿਆਸ ਦਰਿਆ ਦੇ ਵਿੱਚ ਪਾਣੀ ਜਿਹੜਾ ਹੈ ਪਹਿਲਾਂ ਅਠਾਰਾਂ ਹਜ਼ਾਰ ਕਿਊਸਿਕ ਸੀ ਔਰ ਇਸ ਟਾਈਮ ਜਿਹੜਾ ਹੈ ਉਹ ਵੱਧ ਕੇ ਬਾਈ ਹਜ਼ਾਰ ਕਿਊਸਿਕ ਪਾਣੀ ਜਿਹੜਾ ਉਹ ਛੱਡਿਆ ਗਿਆ। ਪੰਜਾਬ ਦੇ ਨਾਲ ਦੇ ਜਿਹੜੇ ਇਲਾਕੇ ਨੇ ਉੱਥੇ ਵੀ ਚਿੰਤਾ ਦਾ ਵਿਸ਼ਾ ਹੈ ਔਰ ਇਹ ਵੀ ਦੱਸਿਆ ਜਾ ਰਿਹਾ ਕਿ ਪਿਛਲੇ ਦੋ ਦਹਾਕਿਆਂ ਤੋਂ ਜਿਹੜਾ ਹੈ ਰਿਕਾਰਡ ਟੁੱਟਿਆ ਹੈ ਔਰ ਡੈਮ ਦੇ ਵਿੱਚ ਵੀ ਪੱਚੀ ਫੁੱਟ ਤੋਂ ਜ਼ਿਆਦਾ ਜਿਹੜਾ ਪਾਣੀ ਹੈ ਉਹ ਨਜ਼ਰ ਆ ਰਿਹਾ ਹੈ। ਸੋ ਦੋਸਤੋ, ਪਟਿਆਲੇ ਦੀ ਗੱਲ ਕਰੀਏ ਤਾਂ ਪਟਿਆਲੇ ਦੇ ਲੋਕਾਂ ਨੂੰ ਹਰ ਵਾਰ ਹਰ ਵਾਰ ਘੱਗਰ ਦੇ ਏਰੀਏ ਦੇ ਲੋਕਾਂ ਨੂੰ ਹਰ ਵਾਰ ਜੇ ਮਾਰਦਾ ਤੇ ਘੱਗਰ ਦਰਿਆ ਮਾਰਦਾ। ਦੇਖੋ, ਸਰਕਾਰਾਂ ਕਿੰਨੀਆਂ ਆਈਆਂ, ਕਿਉਂ ਨਹੀਂ ਇਸ ਦਾ ਪੁਖਤਾ ਇੰਤਜ਼ਾਮ ਕੀਤਾ ਜਾਂਦਾ? ਹਰ ਵਾਰ ਕਿਸਾਨ ਜਿਹੜੇ ਕਿ ਆਪਣੀ ਫਸਲ ਨੂੰ ਪੁੱਤਾਂ ਵਾਂਗ ਪਾਲ ਰਹੇ ਨੇ, ਲੇਕਿਨ ਜਦੋਂ ਇਸ ਤਰ੍ਹਾਂ ਦਾ ਸਮਾਂ ਆਉਂਦਾ ਹੈ ਤਾਂ ਉਸ ਵੇਲੇ ਕੀਤੀ ਕਮਾਈ ਜਿਹੜੀ ਹੈ ਉਹ ਸਾਰੀ ਪਾਣੀ ਵਿੱਚ ਰੁੜੀ ਹੋਈ ਲੱਗ ਰਹੀ ਹੈ। ਮੈਂ ਤਾਂ ਅਕਾਲ ਪੁਰਖ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ, ਕਿਸਾਨ ਜਿਹੜੇ ਨੇ ਉਹ ਸੱਚਮੁੱਚ ਇੰਨੀ ਮਿਹਨਤ ਮੁਸ਼ੱਕਤ ਕਰਦੇ ਨੇ ਔਰ ਜਦੋਂ ਪਾਣੀ ਦੇ ਵਿੱਚ ਬਹਿੰਦਾ ਆਪਣੇ ਉਹ ਮਿਹਨਤ ਨਜ਼ਰ ਆਉਂਦੀ ਹੈ ਤਾਂ ਫਿਰ ਦੁੱਖ ਬਹੁਤ ਲੱਗਦਾ। ਹਾਲਾਂਕਿ ਸਰਕਾਰ ਦੇ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਨੇ, ਲੋਕਾਂ ਨੂੰ ਸੇਫ ਜ਼ੋਨ ਲਈ ਕਿਹਾ ਜਾ ਰਿਹਾ ਹੈ ਔਰ ਲੋਕਾਂ ਨੂੰ ਇਹ ਵੀ ਕਿਹਾ ਜਾ ਰਿਹਾ ਕਿ ਤੁਸੀਂ ਕਿਸੇ ਕਿਸਮ ਦੀ ਚਿੰਤਾ ਨਾ ਕਰੋ, ਅਸੀਂ ਇਸ ਦੇ ਉੱਪਰ ਕੰਟਰੋਲ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਮਾਨਯੋਗ ਡੀਸੀ ਪਟਿਆਲਾ ਇਹ ਵੀ ਦਿਨ ਰਾਤ ਆਪਣੇ ਆਫੀਸਰਸ ਦੇ ਨਾਲ ਸੰਪਰਕ ਦੇ ਵਿੱਚ ਨੇ, ਆਫੀਸਰ ਇਹਨਾਂ ਦੇ ਸੰਪਰਕ ਦੇ ਵਿੱਚ ਨੇ। ਦੇਖੋ, ਸਰਕਾਰ ਦੇ ਵੱਲੋਂ ਜਾਂ ਪ੍ਰਸ਼ਾਸਨ ਦੇ ਵੱਲੋਂ ਜਿੰਨੇ ਇੰਤਜ਼ਾਮ ਕਰਨੇ ਹੈ ਉਹ ਕਰਦੀ ਨਜ਼ਰ ਆ ਰਹੀ ਹੈ। ਬਾਕੀ ਅਕਾਲ ਪੁਰਖ ਦੇ ਹੱਥ ਦੇ ਵਿੱਚ ਹੈ, ਕਿਉਂਕਿ ਜਦੋਂ ਉਸ ਦੀ ਨਜ਼ਰ ਸਵੱਲੀ ਹੋ ਜਵੇ ਤਾਂ ਫਿਰ ਤਾਂ ਕੋਈ ਚਿੰਤਾ ਦਾ ਵਿਸ਼ਾ ਰਹਿੰਦਾ ਹੀ ਨਹੀਂ ਹੈ। ਸੋ ਇਸ ਵਿਪਤਾ ਨੂੰ ਨਜਿੱਠਣ ਵਾਸਤੇ ਸਰਕਾਰ ਨੇ ਕੁਝ ਇੱਕ ਨੰਬਰ ਜਿਹੜੇ ਕੰਟਰੋਲ ਰੂਮ ਦੇ ਹੈ ਉਹ ਜਾਰੀ ਕੀਤੇ ਹੋਏ ਨੇ ਔਰ ਉਹਨਾਂ ਨੰਬਰਾਂ ਦੇ ਵਿੱਚ ਜੇ ਆਪਾਂ ਗੱਲ ਕਰੀਏ ਤੇ ਰੋਪੜ ਆਉਂਦਾ ਹੈ, ਪਠਾਨਕੋਟ ਆਉਂਦਾ ਹੈ, ਅੰਮ੍ਰਿਤਸਰ ਆਉਂਦਾ, ਤਰਨਤਾਰਨ, ਹੁਸ਼ਿਆਰਪੁਰ, ਲੁਧਿਆਣਾ ਆਉਂਦਾ ਹੈ ਔਰ ਇਹ ਇਲਾਕੇ ਨੇ ਜਿਨ੍ਹਾਂ ਦੇ ਉੱਪਰ ਬਕਾਇਦਾ ਤੌਰ ਤੇ ਕੰਟਰੋਲ ਰੂਮ ਦੇ ਵਿੱਚ ਜਿਹੜੇ ਤੁਸੀਂ ਸੰਪਰਕ ਕਰ ਸਕਦੇ ਹੋ ਔਰ ਸੰਪਰਕ ਕਰਨ ਤੋਂ ਬਾਅਦ ਜਿਹੜੀ ਪ੍ਰੈਜ਼ੈਂਟ ਪ੍ਰੈਜ਼ੈਂਟ ਸਥਿਤੀ ਹੈ ਉਸ ਤੋਂ ਜਾਣੂ ਆਪਾਂ ਵੀ ਕਰਵਾ ਸਕਦੇ ਹਾਂ। ਸੋ ਇਸ ਕਰਕੇ ਘੱਗਰ ਦਰਿਆ ਦੇ ਵਿੱਚ ਇਹਨਾਂ ਦਿਨਾਂ ਵਿੱਚ ਕਾਫੀ ਜ਼ਿਆਦਾ ਪ੍ਰੋਬਲਮ ਹੈ ਔਰ ਇਹ ਵੀ ਦੱਸਿਆ ਜਾ ਰਿਹਾ ਕਿ ਟੋਟਲ ਪੰਜਾਬ ਦੇ ਵਿੱਚ ਜਿਹੜਾ ਹੜ੍ਹ ਹੈ ਉਹ ਸਥਿਤੀ ਬਣੀ ਹੋਈ ਹੈ ਹੜ੍ਹ ਦੀ ਔਰ ਹੜ੍ਹ ਦੀ ਸਥਿਤੀ ਨੂੰ ਕੰਟਰੋਲ ਕਰਨ ਵਾਸਤੇ ਬਕਾਇਦਾ ਤੌਰ ਤੇ ਸਰਕਾਰ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਜਾ ਰਹੇ ਨੇ। ਸੋ ਜੁੜੇ ਰਹੋ POSU-NAMA ਚੈਨਲ ਦੇ ਨਾਲ।